ਪੰਜਾਬ ਦਾ ਤਿਉਹਾਰ ਲੋਹੜੀ, ਲੋਹੜੀ ਦੇ ਮੌਕੇ ਤੇ ਖੁਸ਼ੀਆਂ ਪੰਜਾਬ 'ਚ ਮਨਾਈ ਜਾਂਦੀਆਂ। ਕਿਸੇ ਦੇ ਘਰ ਮੁੰਡਾ ਹੁੰਦਾ ਹੈ ਤਾਂ ਖੁਸ਼ੀ ਮਨਾਈ ਜਾਂਦੀ ਹੈ ਅਤੇ ਕਿਸੇ ਦੇ ਕੋਈ ਵਿਆਹ ਹੁੰਦਾ ਹੈ ਮੁੰਡੇ ਦਾ ਤਾਂ ਖੁਸ਼ੀ ਮਨਾਈ ਜਾਂਦੀ ਹੈ। ਇਸ ਮੌਕੇ ਤੇ ਬਾਜ਼ਾਰਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਕੀ ਰੇਵੜੀਆਂ, ਗੱਜਕ ਅਤੇ ਭੁੱਗਾ, ਖਾਸ ਤੌਰ ਤੇ ਤਿਲ ਭੁੱਗਾ ਜਿਹੜਾ ਕਿ ਪੰਜਾਬ ਦੇ ਵਿੱਚ ਸਮਾਣਾ ਦਾ ਪ੍ਰਸਿੱਧ ਹੈ। ਗੱਲਬਾਤ ਕਰਦੇ ਹਾਂ ਭੁੱਗਾ ਤਿਆਰ ਕਰਨ ਵਾਲੇ।
ਲੋਹੜੀ ਦਾ ਤਿਉਹਾਰ ਦੇਖੋ ਜੀ, ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਪਹਿਲਾਂ ਹੁੰਦਾ ਸੀ ਵੀ ਇੱਕ ਮੁੰਡਾ ਹੁੰਦਾ ਸੀ ਤਾਂ ਲੋਹੜੀ ਮਨਾਈ ਸੀ, ਪਰ ਜਿਹੜੀ ਹੁਣ ਲੋਕਾਂ 'ਚ ਵੇਵ ਹੈ ਵੀ ਲੋਕ ਜੇ ਕੁੜੀ ਹੁੰਦੀ ਹੈ, ਕੁੜੀ ਦੀ ਵੀ ਮਤਲਬ ਲੋਹੜੀ ਪੂਰੇ ਜਿਵੇਂ ਮੁੰਡੇ ਦੀ ਮਨਾਉਂਦੇ ਐਵੇਂ ਮਨਾਉਂਦੇ ਨੇ। ਮਤਲਬ ਕੁੜੀ ਤੇ ਮੁੰਡੇ ਦਾ ਫਰਕ ਖਤਮ ਹੋ ਚੁੱਕਿਆ ਸਮਾਜ 'ਚ। ਸਾਡੇ ਕੰਨੀਓ ਲੋਹੜੀ ਵਾਸਤੇ ਭੁੱਗਾ ਸਪੈਸ਼ਲ ਬਣਦਾ ਜੀ, ਡਰਾਈ ਫਰੂਟ ਵਾਲਾ ਤੇ ਆਪਣਾ ਪੀਸ ਵਾਲਾ ਭੁੱਗਾ। ਉਸ ਤੋਂ ਬਾਅਦ ਗੱਚਕਾਂ ਬਣਦੀਆਂ ਨੇ ਜੀ ਕਈ ਤਰ੍ਹਾਂ ਦੀਆਂ, ਅ, ਮੂੰਗਫਲੀ ਵਾਲੀ ਗੱਚਕ, ਡਰਾਈ ਫਰੂਟ ਗੱਚਕ, ਰੋਲ ਗੱਚਕ, ਮੈਂਗੋ ਗੱਚਕ, ਆਪਣਾ ਇੱਧਰੋਂ ਰੇਵੜੀ ਬਣਦੀ ਹੈ, ਮੈਂਗੋ ਵਾਲੀ ਰੇਵੜੀ, ਦੂਜੀ ਆਪਣਾ ਚਾਕਲੇਟ ਰੇਵੜੀ। ਮਤਲਬ ਘੱਟੋ ਘੱਟ ਅੱਠ ਦਸ ਤਰ੍ਹਾਂ ਦੀਆਂ ਜਿਹੜੀਆਂ ਰੇਵੜੀ ਦੀ ਵੈਰਾਈਟੀ ਬਣਦੀ ਹੈ ਤੇ ਦਸ ਪੰਦਰਾਂ ਤਰ੍ਹਾਂ ਦੀ ਛੋਲਿਆਂ ਦੀ ਗੱਚਕ ਬਣਦੀ ਹੈ। ਬਹੁਤ ਜ਼ਿਆਦਾ ਮਤਲਬ ਖੰਜੂਰ ਦੀ ਗੱਚਕ ਹੈ ਜੀ, ਵੀ ਮਤਲਬ ਬਦਾਮ ਵਾਲੀ ਗੱਚਕ ਹੈ, ਪਿਸਤੇ ਵਾਲੀ ਗੱਚਕ ਹੈ, ਬਹੁਤ ਜ਼ਿਆਦਾ ਵੈਰਾਈਟੀ ਬਣਦੀ ਹੈ ਤੇ ਲੋਕ ਵੀ ਹੁੰਮ ਹੁਮਾ ਕੇ ਸ਼ੌਂਕ ਨਾਲ ਲੈ ਕੇ ਜਾਂਦੇ ਨੇ।
ਭੁੱਗਾ ਤੁਹਾਡਾ ਪੂਰੇ ਵਿਦੇਸ਼ਾਂ ਤੇ ਵੀ ਜਾਂਦਾ ਹੈ ਕਿਆ?
ਭੁੱਗੇ ਦੀ ਬੜੀ ਡਿਮਾਂਡ ਹੈ ਜੀ। ਦੇਖੋ, ਭੁੱਗਾ ਤੇ ਗਾਜਰ ਪਾਕ ਜਿਹੜੇ ਬੱਚੇ ਉਰੋਂ ਹੁਣ ਜਿਵੇਂ ਤਕਰੀਬਨ ਹਰੇਕ ਪਰਿਵਾਰ ਚੋਂ ਬੱਚੇ ਬਾਹਰ ਚਲੇ ਗਏ ਨੇ, ਕੈਨੇਡਾ, ਆਸਟ੍ਰੇਲੀਆ, ਤੇ ਉਹਨਾਂ ਦੀ ਫਿਰ ਹੁਣ ਉੱਥੋਂ ਡਿਮਾਂਡ ਹੁੰਦੀ ਹੈ ਮਾਂ ਪਿਓ ਨੂੰ ਵੀ ਸਾਨੂੰ ਵਿੱਕੀ ਅੰਕਲ ਦਾ ਭੁੱਗਾ ਜਾਂ ਗਾਜਰ ਪਾਕ ਭੇਜੋ, ਤੇ ਉਹ ਸਪੈਸ਼ਲ ਫਿਰ ਉਰੋਂ ਕੋਰੀਅਰ ਜਾ ਰਿਹਾ ਜੀ। ਹੁਣ ਕੋਰੀਅਰ ਵਾਲਿਆਂ ਕੋਲ ਵੀ ਲਾਈਨਾਂ ਲੱਗੀਆਂ ਹੋਈਆਂ ਨੇ, ਕੋਈ ਭੁੱਗਾ ਲੈ ਕੇ ਜਾ ਰਿਹਾ, ਕੋਈ ਗਾਜਰ ਪਾਕ ਲੈ ਕੇ ਜਾ ਰਿਹਾ ਜੀ। ਹਾਂਜੀ ਹਾਂ।
ਮੂੰਗਫਲੀ, ਗੱਚਕ ਤੇ ਲੱਡੂ ਬਸ।
ਖਾਸ ਚੀਜ਼ ਤਾਂ ਸਮਾਣੇ ਦੀ ਕੀ ਮਸ਼ਹੂਰ ਹੈ ਜਿਵੇਂ ਇੱਥੇ ਬਣਦਾ ਹੈ?
ਰੇਵੜੀ ਤੇ ਭੁੱਗਾ, ਹਾਂਜੀ।
ਭੁੱਗਾ ਤੁਸੀਂ ਕਿੰਨਾ ਲੈ ਰਹੇ ਹੋ?
ਅਸੀਂ ਤਾਂ ਕਿਲੋ ਕਿਲੋ ਹੀ ਲਵਾਂਗੇ ਫਿਲਹਾਲ ਤਾਂ, ਹਾਂਜੀ। ਇੱਕ ਖੁਸ਼ੀਆਂ ਦਾ ਹੀ ਤਿਉਹਾਰ ਹੁੰਦਾ ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਸਟੋ ਹਿਸਟਰੀ ਵੀ ਜੁੜੀ ਹੋਈ ਹੈ, ਤਾਂ ਕਰਕੇ ਲੋਕ ਮੋਸਟਲੀ ਮਨਾਉਂਦੇ ਨੇਗੇ ਇਹ।
ਤਾਂ ਬਾਹਰ ਭੇਜ ਰਹੇ ਹਾਂ ਜੀ ਸਮਾਨ, ਅਮਰੀਕਾ ਜਾ ਰਿਹਾ ਜੀ ਇਹਨਾਂ ਦਾ।
ਕਿਹੜਾ ਦੇਸ਼?
ਇਹਨਾਂ ਦਾ ਗਾਜਰ ਪਾਕ ਬੜਾ ਮਸ਼ਹੂਰ ਹੈ ਜੀ, ਭੁੱਗਾ ਹੋ ਗਿਆ, ਮਟਰੀ ਹੋ ਗਈ, ਮੱਠੀ, ਤੇ ਬਾਕੀ ਲੋਹੜੀ ਦਾ ਸਮਾਨ ਵੀ ਭੇਜ ਰਹੇ ਹਾਂ ਜੀ, ਮੂੰਗਫਲੀ, ਗੱਚਕ, ਰੇਵੜੀਆਂ, ਸਾਰਾ ਕੁਝ ਬਹੁਤ ਵਧੀਆ ਜੀ। ਕਾਫੀ ਸਾਲਾਂ ਤੋਂ ਇੱਥੋਂ ਹੀ ਲੈ ਰਹੇ ਹਾਂ ਜੀ, ਬਹੁਤ ਵਧੀਆ ਹੈ। ਇਹਨਾਂ ਦਾ ਗਾਜਰ ਪਾਕ ਵੀ ਬਹੁਤ ਵਧੀਆ ਜੀ।
ਬਾਹਰ ਵਾਲੇ ਕਹਿੰਦੇ ਤਿਲ ਭੁੱਗਾ ਮੰਗਦੇ ਆ ਬਾਹਰ ਵਾਲੇ?
ਹਾਂਜੀ ਹਾਂਜੀ, ਬਹੁਤ ਡਿਮਾਂਡ ਹੈ ਜੀ, ਵਧੀਆ।
ਤਿਲ ਭੁੱਗਾ ਸਮਾਣੇ ਕਾ ਪੂਰੇ ਪੰਜਾਬ ਦੇ ਵਿੱਚ ਪ੍ਰਸਿੱਧ ਹੈ। ਜਿਹੜੇ ਬੱਚੇ ਹੁਣ ਵਿਦੇਸ਼ਾਂ 'ਚ ਚਲੇ ਗਏ ਹੈ, ਵਿਦੇਸ਼ਾਂ ਦੇ ਵਿੱਚ ਵੀ, ਆਸਟ੍ਰੇਲੀਆ, ਕੈਨੇਡਾ, ਅਮਰੀਕਾ ਦੇ ਵਿੱਚ ਵੀ ਜਿਹੜਾ ਤਿਲ ਭੁੱਗਾ ਸਮਾਣੇ ਦਾ ਹੈ ਉਸ ਨੂੰ ਲੋਕ ਪਸੰਦ ਕਰਦੇ ਹੈ ਔਰ ਇੱਥੋਂ ਆਪਣੇ ਰਿਸ਼ਤੇਦਾਰਾਂ ਨੂੰ ਕਹਿੰਦੇ ਵੀ ਤਿਲ ਭੁੱਗਾ ਖਾਸ ਤੌਰ ਤੇ ਲੋਹੜੀ ਕੇ ਤਿਉਹਾਰ ਤੇ ਭੇਜਿਆ ਜਾਵੇ। ਲੋਕ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਬੱਚਿਆਂ ਨੂੰ ਤਿਲ ਭੁੱਗਾ, ਰੇਵੜੀਆਂ, ਗੱਜਕ, ਗਾਜਰ ਪਾਕ ਇੱਥੋਂ ਭੇਜ ਰਹੇ ਹਨ। ਇਸ ਤਿਉਹਾਰ ਨੂੰ ਪੂਰੀ ਖੁਸ਼ੀ ਦੇ ਨਾਲ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.